भगवान वाल्मीकि महाराज की जय।
वाल्मीकि शक्ति गर्व से कहो, अदब से कहो, ਅੱਜ ਬੜੀ ਦੁਖੀ ਤਰ੍ਹਾਂ ਦੱਸਣਾ ਪੈਂਦਾ ਹੈ, ਸਾਡੀ ਕੌਮ, ਸਾਡੇ ਸਮਾਜ ਦਾ ਹੀਰਾ ਸੁਮਿਤ ਕਾਲੀ ਜੀ, ਜਿਨ੍ਹਾਂ ਨੂੰ ਇਸ ਇਲਾਕੇ ਦੇ ਗੁੰਡਾ ਅਨਸਰਾਂ ਨੇ ਇਹਦੇ ਘਰੇ ਆ ਕੇ ਹਮਲਾ ਕੀਤਾ, ਸਾਡੀ ਬਹੂ ਕਾਲੀ ਜੀ ਦੀ ਘਰ ਦੀ ਨੂੰ ਕੁੱਟਿਆ ਔਰ ਇਹਦੀ ਪਵਿੱਤਰ ਮਾਲਾ ਤੋੜ ਦਿੱਤੀ ਔਰ ਇੰਨਾ ਕੁ ਬੇਅਦਬੀ ਕੀਤੀ ਆ ਕਿ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਕੋਲ ਲਾਅ ਐਂਡ ਆਰਡਰ the control ਨਹੀਂ ਹੋ ਰਿਹਾ।
अमर है। हम वाल्मीकि हैं। हम वाल्मीकि हैं।
ਸਾਡਾ ਵਾਲਮੀਕੀ ਮਜ਼੍ਹਬੀ ਭਾਈਚਾਰਾ ਪਿੰਡਾਂ ਔਰ ਸ਼ਹਿਰ 'ਚ ਪੀੜਤਾਂ ਦੇ ਕੰਮ ਕਰਦਾ ਹੈ ਔਰ ਪ੍ਰਸ਼ਾਸਨ ਜਿੱਥੇ ਵੀ ਸਾਡੇ ਸਮਾਜ ਦੇ ਬੰਦੇ ਕੰਮ ਕਰਨ ਜਾਂਦੇ ਆ, ਉਹਨਾਂ ਦੀ ਸੁਣਵਾਈ ਨਹੀਂ ਕਰਦੇ। ਔਰ ਅਗਰ ਅਸੀਂ ਪੀੜਤਾਂ ਦੇ ਕੰਮ ਕਰਦੇ ਹਾਂ ਤਾਂ ਵਿਰੋਧੀ ਅਨਸਰ ਸਾਨੂੰ ਆਣ ਕੇ ਗਾਲਾਂ ਕੱਢਦੇ, ਘਰਾਂ 'ਚ ਹਮਲੇ ਕਰਦੇ ਆ, ਸਾਡੇ ਤੇ ਗੋਲੀਆਂ ਚੱਲਦੀਆਂ। ਲੇਕਿਨ ਬੜੇ ਦੁਖੀ ਤਰ੍ਹਾਂ ਦੱਸਣਾ ਪੈਂਦਾ ਹੈ, ਪ੍ਰਸ਼ਾਸਨ ਨੇ ਸਾਡੇ ਸਮਾਜ ਦੇ ਹਿੱਤਾਂ 'ਚ ਕੋਈ ਫੈਸਲਾ ਨਹੀਂ ਲਿਆ। ਅਗਰ ਇਹੀ ਵਾਰਦਾਤਾਂ ਸ਼ਿਵ ਸੈਨਾ ਜਾਂ ਕਿਸੇ ਹੋਰ ਪਰਿਵਾਰ ਤੇ ਹੋ ਜਾਂਦੀਆਂ ਹਨ, ਉਹਨਾਂ ਦੇ ਬੂਹੇ ਅੱਗੇ ਗਾਰਦਾਂ ਲੱਗ ਜਾਂਦੀਆਂ ਹਨ। ਔਰ ਦੱਸਣਾ ਪੈਂਦਾ ਹੈ ਕਿ ਵਾਲਮੀਕੀ ਮਜ਼੍ਹਬੀ ਭਾਈਚਾਰਾ ਇਹਨਾਂ ਗੱਲਾਂ ਤੋਂ ਬਹੁਤ ਪੀੜਤ ਹੈ। ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਸਮਾਜ ਦੇ ਜਿਹੜੇ ਹਿੱਤਾਂ 'ਚ ਕੰਮ ਕਰਨ, ਜਿੱਥੇ ਸਾਡੇ ਸਮਾਜ ਨੂੰ ਕਿਤੇ ਪੁਲਿਸ ਮੁਹੱਈਆ ਕਰਨ ਵਾਲੀ ਆ ਜਾਂ ਲਾਅ ਐਂਡ ਆਰਡਰ ਦਾ ਇਲਾਕੇ ਦੇ ਐਸਐਚਓ ਨੂੰ ਕਿਹਾ ਜਾਵੇ ਕਿ ਉਹ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਵਾਲਮੀਕੀ ਮਜ਼੍ਹਬੀ ਭਾਈਚਾਰਾ ਮਾਨਯੋਗ ਕਮਿਸ਼ਨਰ ਦਫ਼ਤਰ ਦੇ ਬਾਹਰ ਦਰੀਆਂ ਵਿਛਾ ਕੇ ਬੈਠੇਗਾ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਮੁੱਚੇ ਪੰਜਾਬ ਦੀ ਹੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ, ਉਸ ਤੋਂ ਪੂਰਨ ਤੌਰ ਤੇ ਪੰਜਾਬ ਦੇ ਲੋਕੀ ਜਾਣੂ ਨੇ, ਪਰ ਖਾਸ ਤੌਰ ਤੇ ਅੰਮ੍ਰਿਤਸਰ ਦੀ ਜਿਹੜੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ, ਉਹ ਅੱਜ ਦੇਖਣ ਨੂੰ ਮਿਲੀ, ਜਿੱਥੇ ਇੱਕ ਉੱਘੇ ਵਾਲਮੀਕਿ ਸਮਾਜ ਦੇ ਧਾਰਮਿਕ ਨੇਤਾ ਦੇ ਉੱਤੇ, ਉਸ ਦੇ ਪਰਿਵਾਰ ਦੇ ਉੱਤੇ ਗੁੰਡਾ ਅਨਸਰਾਂ ਵੱਲੋਂ ਜਿੱਥੇ ਹਮਲਾ ਕੀਤਾ ਗਿਆ, ਉੱਥੇ ਨਾਲ ਨਾਲ ਮਰਿਆਦਾ ਤੋੜ ਕੇ ਧਾਰਮਿਕ ਜਿਹੜੀ ਮਰਿਆਦਾ ਵੀ ਭੰਗ ਕੀਤੀ ਗਈ ਅਤੇ ਉਸ ਦੇ ਦਰਮਿਆਨ ਵੀ ਮਾਨਯੋਗ ਐਸਐਚਓ ਵੱਲੋਂ ਕੋਈ ਵੀ ਐਸੀ ਜਿਹੜੀ ਤੁਰੰਤ ਜਿਹੜਾ ਮੁਕੱਦਮਾ ਦਰਜ ਕਰਨ ਦੇ ਪਹਿਲ ਕਦਮੀ ਨਹੀਂ ਵਿਖਾਈ ਗਈ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਵਾਲਮੀਕਿ ਸਮਾਜ ਦੇ ਧਾਰਮਿਕ ਆਗੂ ਅਤੇ ਸੰਤਾਂ ਨੂੰ ਸਿੱਧੇ ਤੌਰ ਤੇ ਜਿਹੜਾ ਗੁੰਡਾ ਅਨਸਰ ਟਾਰਗੇਟ ਕਰ ਰਹੇ ਨੇ। ਜਿਸ ਤਰ੍ਹਾਂ ਕਿ ਹੁਣੇ ਹੀ ਪ੍ਰਦੀਪ ਗੱਬਰ ਜੀ ਨੇ ਦੱਸਿਆ ਹੈ, ਜੇਕਰ ਇਹੀ ਘਟਨਾ ਕਿਸੇ ਹੋਰ ਧਾਰਮਿਕ ਆਗੂ ਜਾਂ ਧਾਰਮਿਕ ਨੇਤਾ ਨਾਲ ਹੋਈ ਹੁੰਦੀ ਤੇ ਸ਼ਾਇਦ ਉਹਦੇ ਘਰ ਦੇ ਬਾਹਰ ਗਾਰਦਾਂ ਲੱਗ ਜਾਣੀਆਂ ਸੀ, ਉਹਨਾਂ ਨੂੰ ਸੁਰੱਖਿਆ ਮੁਹੱਈਆ ਹੋਈ ਨਹੀਂ ਸੀ। ਪਰ ਇੱਥੇ ਉਲਟ ਹੈ, ਕਿਉਂਕਿ ਪ੍ਰਸ਼ਾਸਨ ਨੂੰ ਇਹੀ ਲੱਗਦਾ ਹੈ ਕਿ ਵਾਲਮੀਕਿ ਸਮਾਜ ਕਮਜ਼ੋਰ ਹੈ। ਪਰ ਇਹ ਤੁਹਾਨੂੰ ਕੱਲ੍ਹ ਦੁਪਹਿਰੇ 2 ਵਜੇ ਵੇਖਣ ਨੂੰ ਮਿਲ ਜਾਵੇਗਾ ਕਿ ਵਾਲਮੀਕਿ ਸਮਾਜ ਕਮਜ਼ੋਰ ਹੈ ਜਾਂ ਤਾਕਤਵਰ ਹੈ। ਇੰਨਾ ਹੀ ਕਹਿੰਦਾ ਜੈ ਵਾਲਮੀਕਿ। ਸਾਰੇ ਵਾਲਮੀਕਿ ਸਮਾਜ ਨੂੰ ਬੇਨਤੀ ਹੈ ਕਿ ਕੱਲ੍ਹ 2 ਵਜੇ ਥਾਣਾ ਮੋਹਕਮਪੁਰੇ ਦੇ ਬਾਹਰ ਸਾਰਿਆਂ ਨੇ ਆਪਣੀ ਏਕਤਾ ਸਬੂਤ ਦਿੰਦੇ ਹੋਏ ਹਾਜ਼ਰ ਹੋਣਾ ਹੈ ਅਤੇ ਸੁਮੀਤ ਕਾਲੀ ਦੇ ਹੱਕਾਂ ਦੀ ਰਾਖੀ ਕਰਦੇ ਮੁਕੱਦਮਾ ਦਰਜ ਕਰਾ ਕੇ ਉੱਠਣਾ ਹੈ। ਇਹਨਾਂ ਕਹਿੰਦਾ ਜੈ ਵਾਲਮੀਕੀ ਹਰ।
ਜੋ ਬੋਲੇ ਸੋ ਨਿਰਭੈ।
ਭਗਵਾਨ।